ਸਵਾਗਤ, ਮੈਂ ਰੀਨਾ ਸੁਮਨ ਤੇ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹਾਂ ਲੈ ਕੇ ਆਪਣੇ ਪਿਆਰੇ ਕਿਸਾਨ ਵੀਰਾਂ ਦਾ ਪਸੰਦੀਦਾ ਪ੍ਰੋਗਰਾਮ, ਜਿਸ ਦਾ ਨਾਮ ਹੈ ਮੇਰਾ ਪਿੰਡ ਮੇਰੇ ਖੇਤ। ਸੋ ਇਸ ਪ੍ਰੋਗਰਾਮ ਦਾ ਮਕਸਦ ਹੁੰਦਾ ਹੈ ਸਾਡੇ ਕਿਸਾਨ ਵੀਰਾਂ ਤੱਕ ਲਾਹੇਵੰਦ ਜਾਣਕਾਰੀ ਮੁਹੱਈਆ ਕਰਾਉਣਾ, ਤੇ ਕਿਸਾਨ ਵੀਰਾਂ ਲਈ ਕਾਫੀ ਕੁਝ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਂਦੇ ਹਾਂ ਤੇ ਗੱਲਾਂ ਬਾਤਾਂ ਕਰਾਂਗੇ ਖੇਤੀਬਾੜੀ ਨੂੰ ਲੈ ਕੇ ਵੀ। ਤੇ ਪਹਿਲਾਂ ਨਜ਼ਰ ਪਾ ਲੈਂਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਤੇ।
ਮੈਂ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਕਿਸਾਨ ਵੀਰੋ ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਬੇਰ ਦੇ ਵਿੱਚ ਜੇ ਇਸ ਸਮੇਂ ਚਿੱਟਾ ਰੋਗ ਜਿਹੜਾ ਪਾਊਡਰੀ ਮਿਲਡਿਊ ਉਹ ਆ ਸਕਦੀ ਹੈ, ਉਸ ਤੋਂ ਬਚਾਅ ਲਈ ਸਾਨੂੰ ਲੋੜ ਹੈ ਕਿ ਅੱਧਾ ਐਮ ਐਲ ਕੈਰਾਥੇਨ ਦਵਾਈ ਜਿਹੜੀ ਹੈ ਇੱਕ ਲੀਟਰ ਪਾਣੀ ਦੇ ਵਿੱਚ ਘੋਲ ਕੇ ਆਪਾਂ ਉਹਦਾ ਤੁਰੰਤ ਛਿੜਕਾਅ ਕਰੀਏ। ਇਸੇ ਤਰ੍ਹਾਂ ਅੰਬ ਦੀ ਫਸਲ ਦੇ ਵਿੱਚ ਛੜੱਪਾ ਮਾਰ ਤੇਲਾ, ਜਿਹਨੂੰ ਮੈਂਗੋ ਹੌਪਰ ਕਹਿੰਦੇ ਆ, ਉਹਦਾ ਹਮਲਾ ਹੋ ਸਕਦਾ। ਉਸ ਤੋਂ ਬਚਾਅ ਲਈ ਅਸੀਂ ਕਲੋਰਪਾਰੀਫਾਸ ਜਾਂ ਪੁਆਇੰਟ ਛੇ ਐਮ ਐਲ ਮੈਲਾਥੀਓਨ ਜਿਹੜੀ ਆ ਉਹ ਸਪਰੇਅ ਕਰ ਸਕਦੇ ਹਾਂ। ਇਸੇ ਤਰ੍ਹਾਂ ਅੰਬ ਦੀ ਫਸਲ ਦੇ ਵਿੱਚ ਪਾਊਡਰੀ ਮਿਲਡਿਊ ਚਿੱਟਾ ਰੋਗ ਵੀ ਆਉਂਦਾ, ਉਸ ਤੋਂ ਬਚਾਅ ਦੇ ਲਈ ਅਸੀਂ ਇੱਕ ਐਮ ਐਲ ਕੈਰਾਥੇਨ ਜਾਂ ਫਿਰ ਢਾਈ ਗ੍ਰਾਮ ਘੁਲਣਸ਼ੀਲ ਗੰਧਕ ਹੈ ਜਿਹੜੀ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਆਪਾਂ ਉਹਦੀ ਸਪਰੇਅ ਕਰਨੀ ਚਾਹੀਦੀ ਹੈ। ਅੰਬ ਦੇ ਫੁੱਲ ਨਿਕਲਣ ਤੋਂ ਪਹਿਲਾਂ ਤੋਂ ਲੈ ਕੇ ਅੰਬ ਦੇ ਫੁੱਲਾਂ ਦੀਆਂ ਪੱਤੀਆਂ ਝੜਨ ਤੱਕ ਦਸ ਦਸ ਦਿਨ ਦੇ ਵਕਫੇ 'ਤੇ ਜਿਹੜੀ ਇਹ ਸਪਰੇਅ ਕਰਨੀ ਹੈ, ਤਾਂ ਜੋ ਇਹ ਪਾਊਡਰੀ ਮਿਲ ਮਿਲਡਿਊ ਤੋਂ ਬਚਾਅ ਕੀਤਾ ਜਾ ਸਕੇ। ਜਿਹੜੀਆਂ ਸਰਦੀਆਂ ਦੇ ਵਿੱਚ ਆਪਾਂ ਕੁੱਲੀਆਂ ਜਾਂ ਪਲਾਸਟਿਕ ਦੀਆਂ ਸ਼ੀਟਾਂ ਦੇ ਨਾਲ ਫਲਦਾਰ ਬੂਟੇ ਜਾਂ ਸਬਜ਼ੀਆਂ ਜਿਹੜੀਆਂ ਉਹਨਾਂ ਦੀ ਢੱਕਿਆ ਸੀ, ਉਹਨਾਂ ਨੂੰ ਸ਼ੌਰ ਕੀਤੀ ਸੀ, ਹੁਣ ਲੋੜ ਹੈ ਕਿ ਮੌਸਮ ਅਨੁਸਾਰ ਉਹਨਾਂ ਨੂੰ ਖੋਲ੍ਹ ਦਈਏ। ਇਸੇ ਤਰ੍ਹਾਂ ਸਦਾਬਹਾਰ ਫਲਦਾਰ ਬੂਟੇ ਨੇ ਜਿਹੜੇ ਬਾਗਾਂ ਦੇ ਵਿੱਚ, ਇਹ ਢੁਕਵਾਂ ਸਮਾਂ ਹੈ ਕਿ ਆਪਾਂ ਰਸਾਇਣਿਕ ਖਾਦਾਂ ਜਿਹੜੀਆਂ ਬਾਗਬਾਨੀ ਮਾਹਰ ਦੀ ਸਲਾਹ ਲੈ ਕੇ ਬੂਟਿਆਂ ਦੀ ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਪਾਈਏ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਆਪਾਂ ਜਿਹੜਾ ਪੌਦੇ ਦੀ ਦਰਖਤ ਦੀ ਛਤਰੀ ਹੈ ਉਹਦੇ ਥੱਲੇ ਰਸਾਇਣਿਕ ਖਾਦਾਂ ਪਾ ਕੇ ਗੋਡੀ ਜ਼ਰੂਰ ਕਰਨੀ ਹੈ, ਤਾਂ ਜੋ ਖਾਦਾਂ ਚੰਗੀ ਤਰ੍ਹਾਂ ਥੱਲੇ ਮਿਕਸ ਹੋ ਜਾਣ ਅਤੇ ਪੂਰਾ ਅਸਰ ਜਿਹੜਾ ਆਪਣੇ ਪੌਦਿਆਂ ਨੂੰ ਲੱਗ ਸਕੇ। ਹੁਣ ਢੁਕਵਾਂ ਸਮਾਂ ਹੈ ਕਿ ਕੌੜੀ ਮਿਰਚ, ਸ਼ਿਮਲਾ ਮਿਰਚ ਅਤੇ ਟਮਾਟਰ ਦੀ ਜਿਹੜੀ ਪਨੀਰੀ ਹੈ ਉਹ ਖੇਤਾਂ ਦੇ ਵਿੱਚ ਇਸ ਸਮੇਂ ਲਗਾਈ ਜਾ ਸਕਦੀ ਹੈ। ਪਿਆਜ਼ ਦੇ ਵਿੱਚ ਪਰਪਲ ਬਲੌਚ ਜਾਮਣੀ ਧੱਬਿਆਂ ਦਾ ਇੱਕ ਰੋਗ ਉਹ ਆਉਣ ਦਾ ਖਤਰਾ ਹੁੰਦਾ ਹੈ। ਉਸ ਤੋਂ ਬਚਾਅ ਲਈ ਤੁਰੰਤ ਪ੍ਰਭਾਵ ਨਾਲ ਤਿੰਨ ਗ੍ਰਾਮ ਇੰਡੋਫਿਲ ਐਮ ਪੰਤਾਲੀ ਅਤੇ ਇੱਕ ਮਿਲੀਲੀਟਰ ਅਲਸੀ ਦਾ ਜਿਹੜਾ ਤੇਲ ਹੈ ਉਹਨੂੰ ਮਿਕਸ ਕਰਕੇ ਇੱਕ ਲੀਟਰ ਪ੍ਰਤੀ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਮਿਕਸ ਕਰਕੇ ਸਪਰੇਅ ਜਿਹੜੀ ਉਹ ਕਰਨੀ ਚਾਹੀਦੀ ਹੈ। ਜੇਕਰ ਬਟਨ ਖੁੰਬ ਦੀ ਦੂਸਰੀ ਫਸਲ ਜਿਹੜੀ ਜਨਵਰੀ ਦੇ ਵਿੱਚ ਲਗਾਈ ਸੀ ਤਾਂ ਉਹਦੀ ਕੇਸਿੰਗ ਦੇ ਉੱਤੋਂ ਅਖਬਾਰਾਂ ਦੀ ਤਹਿ ਹੁਣ ਉਤਾਰ ਦਿਓ ਅਤੇ ਉਸ ਦੇ ਉੱਤੇ ਮਿੱਟੀ ਦੀ ਤਹਿ ਲਾ ਕੇ ਤਾਂ ਪਾਣੀ ਲਗਾਉਂਦੇ ਰਹੋ ਤਾਂ ਜੋ ਜਿਹੜੀ ਬਟਨ ਖੁੰਬ ਅੱਗੇ ਸਪੌਨ ਉਹਦਾ ਵੱਧਦਾ ਰਹੇ। ਢੀਂਗਰੀ ਖੁੰਬ ਦੇ ਲਿਫਾਫੇ ਬੰਨ੍ਹ ਕੇ ਲਗਾਏ ਸੀ, ਜੇਕਰ ਹੁਣ ਲਿਫਾਫੇ ਅੱਸੀ ਪ੍ਰਤੀਸ਼ਤ ਤੱਕ ਚਿੱਟਾਪਨ ਜਿਹੜਾ ਉਹ ਸ਼ੋਅ ਕਰਨਾ ਸ਼ੁਰੂ ਕਰ ਦਿੱਤਾ, ਉਹਨੀ ਸਪੌਨ ਚੱਲ ਪਿਆ, ਤਾਂ ਹੁਣ ਲੋੜ ਹੈ ਕੈਂਚੀ ਨਾਲ ਅਸੀਂ ਪਲਾਸਟਿਕ ਦੇ ਲਿਫਾਫੇ ਕੱਟ ਕੇ ਵੱਖਰੇ ਕਰ ਦਈਏ ਅਤੇ ਤੂੜੀ 'ਤੇ ਹਲਕਾ ਹਲਕਾ ਪਾਣੀ ਸਪਰੇਅ ਕਰਦੇ ਰਹੀਏ। ਮਧੂਮੱਖੀ ਪਾਲਕ ਨੇ ਜਿਹੜੇ ਹੁਣ ਜਿਸ ਤਰ੍ਹਾਂ ਗਰਮ ਹੋਣਾ ਮੌਸਮ, ਜ਼ਰੂਰਤ ਹੈ ਆਪਾਂ ਨੂੰ ਕਿ ਆਪਾਂ ਜਿਹੜੀ ਪੈਕਿੰਗ ਪਾਲੇ ਦੇ ਵਿੱਚ ਬਕਸਿਆਂ ਦੇ ਵਿੱਚ ਦਿੱਤੀ ਸੀ ਉਸ ਨੂੰ ਖੋਲ੍ਹ ਕੇ ਕੱਢ ਦਈਏ ਪੈਕਿੰਗ ਨੂੰ ਅਤੇ ਬਕਸਿਆਂ ਦੀ ਚੰਗੀ ਤਰ੍ਹਾਂ ਜਿਹੜੀ ਸਫਾਈ ਉਹ ਕਰੀਏ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਸੋ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਖੇਤੀਬਾੜੀ ਦੇ ਨਾਲ ਇਹ ਸਾਡਾ ਪ੍ਰੋਗਰਾਮ ਜਿਹੜਾ ਕਿ ਸੰਬੰਧਿਤ ਹੈ, ਕਿਸਾਨ ਵੀਰਾਂ ਲਈ ਇਸ ਵਿੱਚ ਕਾਫੀ ਜਾਣਕਾਰੀ ਹੁੰਦੀ ਹੈ। ਤੇ ਸੋ ਅੱਜ ਜਿਹੜਾ ਸਾਡਾ ਵਿਸ਼ਾ ਹੈ ਉਹ ਹੈ ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਸੁਚੱਜਾ ਖਾਦ ਪ੍ਰਬੰਧ। ਇਸ ਬਾਰੇ ਤੁਹਾਨੂੰ ਜਾਣਕਾਰੀ ਦੇਣਗੇ ਡਾਕਟਰ ਹਰਪ੍ਰੀਤ ਪਾਲ ਕੌਰ ਜੀ, ਜੋ ਕਿ ਮੁੱਖ ਖੇਤੀਬਾੜੀ ਅਫਸਰ ਨੇ ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਨੇ। ਤੇ ਫਿਰ ਆਓ ਵੇਖਦੇ ਹਾਂ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਾਨਸਾ ਦੇ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਜ਼ਿਲ੍ਹਾ ਮਾਨਸਾ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਹਰਪ੍ਰੀਤਪਾਲ ਕੌਰ ਜੀ ਮੇਰੇ ਨਾਲ ਖੜ੍ਹੇ ਆ। ਅ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਖੁਰਾਕੀ ਤੱਤਾਂ ਦੀ, ਤਾਂ ਕਿੰਨੇ ਕੁ ਖੁਰਾਕੀ ਤੱਤ ਫਸਲਾਂ ਨੂੰ ਵਧਣ ਫੁੱਲਣ ਲਈ ਚਾਹੀਦੇ ਨੇ, ਅ, ਕਿੰਨੇ ਕੁ ਕਿਸਾਨ ਵੀਰ ਆਪਣੇ ਕੋਲੋਂ ਪਾ ਦਿੰਦੇ ਨੇ ਤੇ ਫਸਲ ਵਧੀਆ ਹੁੰਦੀ ਹੈ?
ਆਪਣੇ ਤਿੰਨ ਜਿਹੜੇ ਮੇਨ ਤੱਤ ਨੇ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ, ਜਿਨ੍ਹਾਂ ਦੀ ਬਹੁਤ ਜ਼ਿਆਦਾ ਕੁਆਂਟਿਟੀ ਵਿੱਚ ਆਪਣੀ ਫਸਲਾਂ ਨੂੰ ਲੋੜ ਹੁੰਦੀ ਹੈ। ਪਰ ਅੱਜ ਕੱਲ੍ਹ ਕੁਝ ਸੂਖਮ ਤੱਤ ਆਇਰਨ, ਮੈਂਗਨੀਜ਼, ਜ਼ਿੰਕ ਤੇ ਸਲਫਰ, ਬੋਰਨ ਆਦਿ ਦੀ ਵੀ ਕਮੀ ਆਉਣ ਲੱਗ ਪਈ, ਕਿਉਂਕਿ ਅਸੀਂ ਲਗਾਤਾਰ ਇੱਕੋ ਹੀ ਫਸਲੀ ਚੱਕਰ ਅਪਣਾਈ ਜਾ ਰਹੇ ਹਾਂ, ਕਣਕ ਝੋਨਾ, ਕਣਕ ਝੋਨਾ। ਇਹ ਦੋਨੋਂ ਹੀ ਫਸਲਾਂ ਇੱਦਾਂ ਦੀਆਂ ਨੇ ਜਿਨ੍ਹਾਂ ਵਿੱਚ ਖੁਰਾਕੀ ਤੱਤਾਂ ਦੀ ਬਹੁਤ ਜ਼ਿਆਦਾ ਯੂਜ਼ ਹੁੰਦਾ, ਮਤਲਬ ਉਹਨਾਂ ਨੂੰ ਵਧਣ ਫੁੱਲਣ ਵਾਸਤੇ ਬਹੁਤ ਜ਼ਿਆਦਾ ਤੱਤ ਚਾਹੀਦੇ ਨੇ। ਲਗਾਤਾਰ ਇੱਕੋ ਹੀ ਪੈਟਰਨ 'ਤੇ ਚੱਲ ਕੇ ਅਸੀਂ ਵਿੱਚ ਨਵਾਂ ਚੀਜ਼ਾਂ ਜੇ ਐਡ ਨਹੀਂ ਕਰਦੇ, ਜੇ ਨਵੀਆਂ ਖਾਦਾਂ ਵਿੱਚ ਐਡ ਨਹੀਂ ਕਰਦੇ, ਸੂਖਮ ਤੱਤ ਜੇ ਨਹੀਂ ਐਡ ਕਰਦੇ, ਤਾਂ ਸਾਡੀ ਮਿੱਟੀ ਇਹਨਾਂ ਨੂੰ ਆਪਣੇ ਆਪ ਨਹੀਂ ਬਣਾ ਸਕਦੀ। ਇਸ ਲਈ ਸਾਨੂੰ ਵੱਡੇ ਤੱਤਾਂ ਦੇ ਨਾਲ ਨਾਲ ਛੋਟੇ ਤੱਤਾਂ ਦੀ ਵੀ ਬਹੁਤ ਲੋੜ ਹੈ।
ਮੈਮ, ਅ, ਜਿੰਨੀ ਸਿਫਾਰਸ਼ ਮਾਤਰਾ ਕਿੰਨੀ ਕੁ ਕਿਸਾਨ ਵੀਰ ਉਨੀ ਕੀ ਪਾਉਂਦੇ ਆ? ਕੀ ਹੁਣ ਵੀ ਸਮਾਂ ਹੈਗਾ ਕਣਕ ਦੇ ਵਿੱਚ ਕੋਈ ਯੂਰੀਆ ਵਗੈਰਾ ਪਾਉਣ ਦਾ?
ਆਪਣੀ ਸਿਫਾਰਿਸ਼ ਤਾਂ ਹੈਗੀ ਹੈ ਜੀ ਇੱਕ ਸੌ ਦਸ ਕਿਲੋ ਯੂਰੀਆ, ਪਚਵੰਜਾ ਕਿਲੋ ਡੀ ਏ ਪੀ ਅਤੇ ਜਿੱਥੇ ਪੋਟਾਸ਼ ਦੀ ਕਮੀ ਹੈ ਉੱਥੇ ਵੀਹ ਕਿਲੋ ਪੋਟਾਸ਼ ਦੀ। ਪਰ ਕਿਸਾਨ ਵੀਰ ਯੂਰੀਆ ਦੀ ਥੋੜ੍ਹੀ ਜ਼ਿਆਦਾ ਵਰਤੋਂ ਕਰ ਰਹੇ ਨੇ। ਬਾਰ-ਬਾਰ ਅਸੀਂ ਕੈਂਪਾਂ ਦੇ ਥਰੂ ਉਹਨਾਂ ਨੂੰ ਦੱਸਣਾ ਵੀ ਚਾਹ ਰਹੇ ਹਾਂ, ਆਪਣਾ ਮਹਿਕਮਾ ਸਾਰਾ ਦਿਨ ਇਸੇ ਕੰਮ 'ਤੇ ਲੱਗਿਆ ਰਹਿੰਦਾ ਵੀ ਜਦੋਂ ਅਸੀਂ ਯੂਰੀਆ ਜ਼ਿਆਦਾ ਪਾਉਂਦੇ ਹਾਂ ਤਾਂ ਉਹ ਫਸਲ ਦੀ ਵੈਜੀਟੇਟਿਵ, ਮਤਲਬ ਵੈਜੀਟੇਟਿਵ ਗਰੋਥ ਬਹੁਤ ਜ਼ਿਆਦਾ, ਕੱਦ ਕਾਠੀ ਬਹੁਤ ਵੱਡੀ ਹੋ ਜਾਂਦੀ ਹੈ ਅਤੇ ਰੀਪਰੋਡਕਟਿਵ ਫੇਜ਼ ਹੈ ਜਿਹੜੀ ਉਹ ਲੇਟ ਹੋ ਜਾਂਦੀ ਹੈ। ਜਦੋਂ ਆਪਣੀ ਵੈਜੀਟੇਟਿਵ ਫੇਜ਼ ਜ਼ਿਆਦਾ ਲੰਬੀ ਹੋ ਜਾਂਦੀ ਹੈ ਤਾਂ ਬਿਮਾਰੀਆਂ ਦਾ, ਕੀੜੇ ਮਕੌੜਿਆਂ ਦਾ ਹਮਲਾ ਵੀ ਜ਼ਿਆਦਾ ਹੁੰਦਾ, ਕਿਉਂਕਿ ਜ਼ਿਆਦਾ ਯੂਰੀਆ ਪਾਉਣ ਨਾਲ ਸਾਡੀ ਫਸਲ ਪੋਲੀ ਹੋ ਜਾਂਦੀ ਹੈ, ਮਿੱਠੀ ਹੋ ਜਾਂਦੀ ਹੈ। ਜੇ ਅਸੀਂ ਇਹਨੂੰ ਜ਼ਿਆਦਾ ਯੂਰੀਆ ਪਾ ਦਿਆਂਗੇ ਤਾਂ ਫਿਰ ਇਹ 'ਤੇ ਜ਼ਿਆਦਾ ਕੀਟ ਪਤੰਗੇ ਹਮਲਾ ਕਰਨਗੇ।
ਕਿਹੜੇ ਕਿਹੜੇ ਛੋਟੇ ਤੱਤ ਨੇ ਜਿਨ੍ਹਾਂ ਦੀ ਘਾਟ ਕਣਕ ਦੀ ਫਸਲ ਦੇ ਵਿੱਚ ਮੈਡਮ ਆ ਜਾਂਦੀ ਹੈ, ਤੇ ਕੀ ਸਾਡੇ ਜ਼ਮੀਨਾਂ ਇਹੋ ਜਿਹੀਆਂ ਸਾਰੀਆਂ ਮਾਨਸੀਆਂ ਜਿਹਦੇ ਵਿੱਚ ਓਵਰਆਲ ਹੀ ਘਾਟ ਆ ਜਾਂਦੀ ਹੈ ਜਾਂ ਕਿਤੇ ਕਿਤੇ ਆਉਂਦੀ ਹੈ?
ਮਾਨਸਾ ਜ਼ਿਲ੍ਹੇ ਵਿੱਚ ਬਹੁਤੀ ਜਗ੍ਹਾ 'ਤੇ ਰੇਤਲੀ ਜ਼ਮੀਨ ਹੈ ਜੀ, ਅਤੇ ਰੇਤਲੀ ਜ਼ਮੀਨ ਵਿੱਚ ਫਸਲੀ ਚੱਕਰ ਕਣਕ ਝੋਨਾ ਹੈ ਤਾਂ ਫਿਰ ਮੈਂਗਨੀਜ਼ ਤੱਤ, ਛੋਟਾ ਤੱਤ ਹੈ ਮੈਂਗਨੀਜ਼, ਉਹਦੀ ਘਾਟ ਬਹੁਤ ਜ਼ਿਆਦਾ ਆ ਜਾਂਦੀ ਹੈ। ਮੈਂਗਨੀਜ਼ ਦੀ ਘਾਟ ਉਦੋਂ ਆਉਂਦੀ ਹੈ ਜਦੋਂ ਇੱਕ ਤਾਂ ਜ਼ਮੀਨ ਰੇਤਲੀ ਹੋਵੇ ਜਾਂ ਸਾਡੀ ਜ਼ਮੀਨ ਦੀ ਪੀ ਐਚ ਜ਼ਿਆਦਾ ਹੋਵੇ, ਜਾਂ ਆਪਾਂ ਕਹਿ ਲਈਏ ਕਿ ਲਗਾਤਾਰ ਮੋਇਸਚਰ ਬਣਿਆ ਹੋਇਆ, ਨਮੀ ਹੈ ਜ਼ਮੀਨ ਵਿੱਚ ਅਤੇ ਧੁੱਪ ਨਹੀਂ ਨਿਕਲ ਪਾ ਰਹੀ, ਉਹਨਾਂ ਦਿਨਾਂ ਵਿੱਚ ਮੈਂਗਨੀਜ਼ ਦੀ ਘਾਟ ਆਉਂਦੀ ਹੈ। ਜੇ ਦਿਨ ਖੁੱਲ੍ਹ ਜਾਣ ਉਹਨਾਂ ਦਿਨਾਂ ਵਿੱਚ, ਸ਼ੁਰੂਆਤੀ ਦਿਨਾਂ ਵਿੱਚ, ਤਾਂ ਮੈਂਗਨੀਜ਼ ਦੀ ਘਾਟ ਕੁਛ ਹੱਦ ਤੱਕ ਪੂਰੀ ਵੀ ਹੋ ਜਾਂਦੀ ਹੈ। ਪਰ ਕਿਉਂਕਿ ਜਦੋਂ ਇਹਦੀ ਘਾਟ ਆਉਂਦੀ ਹੈ ਤਾਂ ਪੌਦੇ ਦਾ ਵਾਧਾ ਰੁਕ ਜਾਂਦਾ ਆ, ਪੱਤਿਆਂ ਦੇ ਵਿੱਚ ਪੀਲੇ, ਹਲਕੇ ਪੀਲੇ ਸਲੇਟੀ ਰੰਗ ਤੋਂ ਗੁਲਾਬੀ ਭੂਰੇ ਰੰਗ ਦੇ ਧੱਬੇ ਪੈ ਜਾਂਦੇ ਆ। ਬਾਅਦ ਵਿੱਚ ਨਾੜੀਆਂ ਹਰੀਆਂ ਰਹਿੰਦੀਆਂ ਨੇ ਪਰ ਵਿੱਚ ਇੱਕ ਲਾਈਨ ਜਿਹੀ ਬਣ ਜਾਂਦੀ ਹੈ, ਕਿਉਂਕਿ ਸਾਰਾ ਪੱਤੇ ਦਾ ਹਰਾ ਮਾਦਾ ਖਰਾਬ ਹੋ ਜਾਂਦਾ ਤਾਂ ਫੋਟੋਸਿੰਥੇਸਿਸ 'ਤੇ ਬਹੁਤ, ਭੋਜਨ ਬਣਾਉਣ ਦੀ ਪ੍ਰਕਿਰਿਆ ਜਿਹਨੂੰ ਅਸੀਂ ਕਹਿੰਦੇ ਹਾਂ, ਉਹ 'ਤੇ ਬਹੁਤ ਅਸਰ ਪੈਂਦਾ ਹੈ, ਜਿਸ ਕਰਕੇ ਸਾਡੀ ਝਾੜ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਆ। ਮੈਂਗਨੀਜ਼ ਦੀ ਘਾਟ ਪੂਰੀ ਕਰਨ ਵਾਸਤੇ ਸਾਡੀ ਸਿਫਾਰਿਸ਼ ਹੈ ਜੀ ਮੈਂਗਨੀਜ਼ ਸਲਫੇਟ ਦੀ ਸਪਰੇਅ ਜ਼ੀਰੋ ਪੁਆਇੰਟ ਪੰਜ ਪਰਸੈਂਟ ਘੋਲ, ਮਤਲਬ ਇੱਕ ਕਿਲੋ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰੋ। ਪਹਿਲੀ ਸਪਰੇਅ ਅਸੀਂ ਪਹਿਲਾਂ ਪਾਣੀ ਲਾਉਣ ਤੋਂ ਦੋ ਤਿੰਨ ਦਿਨ ਪਹਿਲਾਂ ਕਰ ਦਈਏ ਅਤੇ ਉਸ ਤੋਂ ਬਾਅਦ ਹਫਤੇ ਦੇ ਇੰਟਰਵਲ 'ਤੇ ਤਿੰਨ ਸਪਰੇਆਂ ਹੋਰ ਕਰ ਦਈਏ ਤਾਂ ਅਸੀਂ ਇਸ ਮੈਂਗਨੀਜ਼ ਦੀ ਘਾਟ ਨੂੰ ਬੜੇ ਆਰਾਮ ਨਾਲ ਪੂਰੀ ਕਰ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਕਣਕ ਬਹੁਤ ਵਧੀਆ ਹੋਵੇ, ਕੋਈ ਤੁਹਾਡੇ ਦਿਮਾਗ 'ਚ ਨੁਕਤੇ ਹੋਣ ਕਿਸਾਨ ਵੀਰਾਂ ਨੂੰ ਦੱਸਣ ਵਾਲੇ, ਕਿਉਂਕਿ ਮਾਨਸਾ ਜ਼ਿਲ੍ਹੇ ਦਾ ਪਾਣੀ ਹੈ ਜਿਹੜਾ ਉਹ ਬਹੁਤ ਮਾੜਾ ਆ, ਕੀ ਕਹਿਣਾ ਚਾਹੋਗੇ?
ਇਸ ਸਮੇਂ ਜੋ ਗੱਲ ਧਿਆਨ ਵਿੱਚ ਆ ਰਹੀ ਹੈ ਉਹ ਹੈ ਗਰਮੀ ਦੀ। ਇਸ ਸਮੇਂ ਇੱਕਦਮ ਮੌਸਮ ਨੇ ਇੱਦਾਂ ਦੀ ਤਬਦੀਲੀ ਕੀਤੀ ਹੈ ਕਿ ਗਰਮੀ ਆ ਗਈ ਹੈ।
ਗਰਮੀ ਦਾ ਸਟ੍ਰੈਸ ਲੈ ਜਾਂਦੇ ਨੇ ਸਾਡੇ ਪੌਦੇ, ਕਈ ਵਾਰੀ ਦਾਣਾ ਛੋਟਾ ਰਹਿ ਜਾਂਦਾ ਹੈ ਜਾਂ ਪੂਰਾ ਭਰਦਾ ਨਹੀਂ ਗਾ। ਤਾਂ ਇਸ ਵੇਲੇ ਕਿਸਾਨਾਂ ਵਾਸਤੇ ਮੈਂ ਇਹ ਕਹਿਣਾ ਚਾਹਾਂਗੀ ਵੀ ਲਾਈਟ ਐਂਡ ਫਰੀਕੁਐਂਟ, ਮਤਲਬ ਪਤਲਾ ਪਤਲਾ ਪਾਣੀ ਤੇ ਜਲਦੀ ਜਲਦੀ ਲਗਾਉਂਦੇ ਰਹੋ। ਮਿੱਟੀ ਦੇ ਹਿਸਾਬ ਨਾਲ ਪੰਜ ਸੱਤ ਦਿਨਾਂ ਬਾਅਦ ਪਾਣੀ ਲਾਓ। ਜਦੋਂ ਹੀ ਆਪਣੀ ਗੋਭ ਭਰਨ ਦਾ ਟਾਈਮ ਆਉਂਦਾ ਉਦੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੋ ਜੀ। ਦੋ ਪਰਸੈਂਟ ਘੋਲ ਚਾਰ ਕਿਲੋ ਦੋ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਤੁਸੀਂ ਸਪਰੇਅ ਕਰੋ। ਜਿਹੜਾ ਪੋਟਾਸ਼ ਤੱਤ ਹੈ ਨਾ, ਉਹ ਵਾਟਰ ਮਤਲਬ ਪਾਣੀ ਨੂੰ ਐਬਜ਼ੌਰਬ ਕਰਨ ਵਿੱਚ ਮਦਦ ਕਰਦਾ ਹੈ ਤੇ ਬਿਮਾਰੀਆਂ ਨਾਲ ਟਾਕਰਾ ਕਰਨ 'ਚ ਜਾਂ ਸਟ੍ਰੈਸ ਨੂੰ, ਧੁੱਪ ਦਾ ਸਟ੍ਰੈਸ ਸਹਿਣ ਵਿੱਚ ਫਸਲਾਂ ਦੀ ਬਹੁਤ ਮਦਦ ਕਰਦਾ ਹੈ। ਤਾਂ ਉਸ ਸਪਰੇਅ ਨਾਲ ਅਸੀਂ ਕਾਫੀ ਹੱਦ ਤੱਕ ਇਸ ਗਰਮੀ ਦੇ ਅਸਰ ਤੋਂ ਬਚ ਸਕਦੇ ਹਾਂ।
ਕੀ ਕਿਸਾਨ ਵੀਰਾਂ ਨੂੰ, ਕਿਉਂਕਿ ਮੂਹਰੇ ਸਮਾਂ ਖਾਲੀ ਹੋਣਾ ਸਾਡੇ ਕੋਲ ਜਦੋਂ ਕਣਕ ਦੀ ਵਾਢੀ ਹੋ ਜਾਣੀ ਆ, ਕੀ ਸੁਨੇਹਾ ਦੇਣਾ ਚਾਹੋਗੇ ਕਿ ਉਹ ਜ਼ਮੀਨ ਦੀ ਸਿਹਤ ਸੁਧਾਰਨ ਵੱਲ ਧਿਆਨ ਦੇਣ?
ਪਹਿਲੀ ਗੱਲ ਤਾਂ ਜੀ ਕੋਈ ਵੀ ਘਾਟ ਹੈ ਉਹ ਅਸੀਂ ਜੱਜ ਤਾਂ ਕਰ ਸਕਦੇ ਹਾਂ ਜੇ ਅਸੀਂ ਮਿੱਟੀ ਪਰਖ ਕਰਾਈਏ। ਤਾਂ ਮੈਂ ਸਾਰੇ ਕਿਸਾਨਾਂ ਨੂੰ ਕਵਾਂਗੀ ਜੀ, ਹੁਣ ਆਪਣੀਆਂ ਫਸਲਾਂ ਤੋਂ ਬਾਅਦ, ਹਾੜ੍ਹੀ ਦੀਆਂ ਫਸਲਾਂ ਤੋਂ ਬਾਅਦ ਜ਼ਮੀਨਾਂ ਵਿਹਲੀਆਂ ਹੋ ਜਾਣੀਆਂ ਨੇ, ਤਾਂ ਆਪਣੇ ਖੇਤ ਦੀ ਮਿੱਟੀ ਜ਼ਰੂਰ ਟੈਸਟ ਕਰਾਓ। ਸਾਡਾ ਮਹਿਕਮਾ ਮਿੱਟੀ ਦੇ ਸੈਂਪਲ ਲੈਂਦਾ ਹੈ ਜੀ ਤੇ ਟੈਸਟ ਕਰਵਾ ਕੇ ਸੋਇਲ ਹੈਲਥ ਕਾਰਡ ਵੀ ਦਿੰਦਾ ਹੈ, ਜਿਹਦੇ ਨਾਲ ਜਿਵੇਂ ਆਪਾਂ ਬਲੱਡ ਰਿਪੋਰਟ ਨਹੀਂ ਹੁੰਦੀ ਆਪਣੀ ਵੀ ਆਪਾਂ ਨੂੰ ਬਿਮਾਰੀ ਦਾ ਪਤਾ ਲੱਗ ਜਾਂਦਾ, ਬਿਲਕੁਲ ਉਸੇ ਤਰ੍ਹਾਂ ਹੀ ਸੋਇਲ ਹੈਲਥ ਕਾਰਡ ਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿ ਸਾਡੀ ਜ਼ਮੀਨ ਵਿੱਚ ਕਿਸ ਤੱਤ ਦੀ ਕਮੀ ਹੈ, ਤੇ ਫਿਰ ਅਸੀਂ ਉਸੇ ਤੱਤ ਦੀ ਹੀ ਵਰਤੋਂ ਕਰਕੇ ਆਪਣੀ ਜ਼ਮੀਨ ਤੋਂ ਵਧੀਆ ਪੈਦਾਵਾਰ ਲੈ ਸਕਾਂਗੇ।
ਅੱਛਾ ਮੈਮ, ਹਰੀ ਖਾਦ ਵੀ ਕੀ ਜ਼ਮੀਨ ਨੂੰ ਸੁਧਾਰਦੀ ਆ? ਮੂਹਰੇ ਆ ਜਾਣਾ ਸਮਾਂ ਹੁਣ, ਕਿਸਾਨ ਵੀਰਾਂ ਨੂੰ ਇਹ ਵੀ ਜ਼ਰੂਰ ਦੱਸੀਏ ਆਪਾਂ।
ਬਿਲਕੁਲ ਜੀ, ਹਰੀ ਖਾਦ ਬਹੁਤ ਵਧੀਆ ਉਪਰਾਲਾ ਹੈ, ਕਰਨ ਨੂੰ ਸਾਨੂੰ ਕਰਨੀ ਚਾਹੀਦੀ ਹੈ। ਇਹਦੇ ਵਾਸਤੇ ਮਹਿਕਮਾ ਜੰਤਰ ਦਾ ਬੀ ਵੀ ਦਿੰਦਾ ਆ, ਮੂੰਗੀ ਵੀ ਲਾ ਸਕਦੇ ਆ। ਇਹ ਹਰੀ ਖਾਦ ਜਦੋਂ ਅਸੀਂ ਵਿੱਚ ਵਾਹੁੰਦੇ ਹਾਂ ਤਾਂ ਮਿੱਟੀ ਵਿੱਚ ਜੈਵਿਕ ਮਾਦਾ ਵੱਧਦਾ ਆ। ਜੈਵਿਕ ਮਾਦਾ ਵਧਣ ਨਾਲ ਸਾਡੀ ਮਿੱਟੀ ਪੋਰਸ ਪੋਲੀ ਹੋ ਜਾਂਦੀ ਹੈ ਤੇ ਉਹ ਨਿਊਟ੍ਰੀਸ਼ਨਸ ਨੂੰ, ਜਿਹੜੇ ਤੱਤਾਂ ਨੂੰ ਹੈ, ਚੰਗੀ ਤਰ੍ਹਾਂ ਨਾਲ ਜਿਹੜੀਆਂ ਜੜ੍ਹਾਂ ਨੇ ਉਹ ਐਬਜ਼ੌਰਬ ਕਰ ਸਕਦੀਆਂ ਨੇ, ਕਿਉਂਕਿ ਜੜ੍ਹ ਵੀ ਨੀਚੇ ਤੱਕ ਜਾਏਗੀ ਨਾ। ਜਦੋਂ ਆਪਣਾ ਕਣਕ ਝੋਨਾ ਫਸਲੀ ਚੱਕਰ ਹੈ ਤਾਂ ਉਹਦੇ ਵਿੱਚ ਇੱਕ ਸਖਤ ਤਹਿ ਬਣ ਜਾਂਦੀ ਹੈ, ਸਾਡੀਆਂ ਜੜ੍ਹਾਂ ਅੰਦਰ ਤੱਕ ਜਾ ਨਹੀਂ ਸਕਦੀਆਂ ਤੇ ਉਹ ਪ੍ਰੋਪਰਲੀ ਜਿਹੜਾ ਥੱਲੋਂ ਤੱਤ ਲੈ ਨਹੀਂ ਸਕਦੀਆਂ। ਜਦੋਂ ਅਸੀਂ ਕੰਪੋਸਟਿੰਗ ਜਾਂ ਗ੍ਰੀਨ ਮੈਨਿਓਰਿੰਗ ਕਰਦੇ ਹਾਂ, ਉਹਦੇ ਨਾਲ ਸਾਡੀ ਜ਼ਮੀਨ ਪੋਲੀ ਹੋ ਜਾਂਦੀ ਹੈ, ਉਹਦੇ ਵਿੱਚ ਜੈਵਿਕ ਮਾਦੇ ਦਾ ਵਾਧਾ ਹੁੰਦਾ ਆ ਤੇ ਫਸਲਾਂ ਜਿਹੜੀਆਂ ਉਹਦੇ ਫਸਲਾਂ ਦੀਆਂ ਜੜ੍ਹਾਂ ਚੰਗੀ ਤਰ੍ਹਾਂ ਨਾਲ ਤੱਤਾਂ ਨੂੰ ਲੈ ਸਕਦੀਆਂ ਹਨ।
ਪਾਣੀ ਵੀ ਸਾਡੇ ਮਾਨਸਾ ਜ਼ਿਲ੍ਹੇ ਦਾ ਜਾਂ ਅਸੀਂ ਬਠਿੰਡੇ ਜ਼ਿਲ੍ਹੇ ਦਾ ਕਹਿ ਲਈਏ ਕਾਫੀ ਮਾੜਾ ਆ, ਤੱਤਾਂ ਨੂੰ ਅਵੇਲੇਬਲ ਕਰਾਉਣ 'ਚ ਮਿੱਟੀ ਦੇ ਵਿੱਚ ਉਹ ਹਾਨੀਕਾਰਕ ਹੀ ਸਾਬਤ ਹੁੰਦਾ ਆ। ਸੋ ਆਪਣੇ ਕੋਲੋਂ ਅਸੀਂ ਦੇਖਿਆ ਤੁਸੀਂ ਜਿਪਸਮ ਵੀ ਕਿਸਾਨ ਵੀਰਾਂ ਨੂੰ ਦੇ ਰਹੇ ਹੋ, ਕਿਹੜੀ ਹਾਲਤ ਦੇ ਵਿੱਚ ਜਿਪਸਮ ਪਾ ਦੇਣਾ ਚਾਹੀਦਾ ਸਾਨੂੰ ਤੇ ਕੀ ਕਣਕ ਦੀ ਫਸਲ ਦੇ ਵਿੱਚ ਵੀ ਇਹ ਪੈ ਜਾਂਦਾ?
ਹਾਂਜੀ, ਕਣਕ ਦੀ ਫਸਲ ਵਿੱਚ ਆਪਾਂ ਜਿਪਸਮ ਪਾ ਸਕਦੇ ਹਾਂ, ਕਿਉਂਕਿ ਸਲਫਰ ਦੀ ਡੈਫੀਸ਼ੀਐਂਸੀ ਅੱਜ ਕੱਲ੍ਹ ਬਹੁਤ ਆਮ ਹੋ ਗਈ ਹੈ। ਮੈਂ ਇੱਥੇ ਦੱਸਣਾ ਚਾਹਾਂਗੀ ਵੀ ਕਣਕ ਝੋਨਾ ਫਸਲੀ ਚੱਕਰ ਵਿੱਚ ਤਕਰੀਬਨ ਤੀਹ ਤੋਂ ਬੱਤੀ ਕਿਲੋ ਸਲਫਰ ਸਾਨੂੰ ਸਾਲ ਦੀ ਚਾਹੀਦੀ ਹੁੰਦੀ ਹੈ। ਅੱਗੇ ਆਪਾਂ ਸੁਪਰ ਸਿੰਗਲ ਸੁਪਰ ਫਾਸਫੇਟ ਖਾਦ ਪਾ ਲੈਂਦੇ ਸੀ, ਪਰ ਹੁਣ ਸਾਡੇ ਕਿਸਾਨਾਂ ਦਾ ਰਜੂਅ ਹੋ ਗਿਆ ਵੀ ਡੀਏਪੀ ਪਾਈ ਜਾਏ, ਤਾਂ ਅਸੀਂ ਸਲਫਰ ਨੂੰ ਵਿੱਚ ਐਡ ਹੀ ਨਹੀਂ ਕਰ ਰਹੇ। ਸਲਫਰ ਦੀ ਡੈਫੀਸ਼ੀਐਂਸੀ ਜਦੋਂ ਆ ਜਾਂਦੀ ਹੈ ਤਾਂ ਅਸੀਂ ਉਹਨੂੰ ਠੀਕ ਕਰਨ ਵਾਸਤੇ ਜਿਪਸਮ ਪਾ ਸਕਦੇ ਹਾਂ। ਸੌ ਕਿਲੋ ਜਿਪਸਮ ਦੀ ਸਾਡੀ ਰਿਕਮੈਂਡੇਸ਼ਨ ਹੈ। ਅਸੀਂ ਬਿਜਾਈ ਤੋਂ ਪਹਿਲਾਂ ਵੀ ਜਿਪਸਮ ਪਾ ਸਕਦੇ ਹਾਂ ਤੇ ਬਿਜਾਈ ਤੋਂ ਬਾਅਦ ਵੀ ਪਾ ਸਕਦੇ ਹਾਂ, ਪਰ ਇੱਥੇ ਇਹ ਧਿਆਨ ਰੱਖਣ ਯੋਗ ਗੱਲ ਹੈ ਕਿ ਜਿਪਸਮ ਹਮੇਸ਼ਾ ਪਾਣੀ ਲਾਉਣ ਤੋਂ ਪਹਿਲਾਂ ਪਾ ਦਿੱਤੀ ਜਾਵੇ ਤਾਂ ਜੋ ਉਹ ਪੱਤਿਆਂ ਤੇ ਨਾ ਡਿੱਗੇ। ਜੇ ਉਹ ਪੱਤਿਆਂ ਤੇ ਡਿੱਗ ਜਾਂਦੀ ਹੈ ਤਾਂ ਫਿਰ ਉਹ ਫੋਟੋਸਿੰਥੇਸਿਸ ਦੀ ਪ੍ਰਕਿਰਿਆ ਨੂੰ ਖਰਾਬ ਕਰ ਦਿੰਦੀ ਹੈ। ਸਲਫਰ ਦੀ ਡੈਫੀਸ਼ੀਐਂਸੀ ਵਾਸਤੇ ਅਸੀਂ ਆਪਣੇ ਖੇਤ ਵਿੱਚ ਬੈਂਟੋਨਾਈਟ ਸਲਫਰ ਨੱਬੇ ਪਰਸੈਂਟ ਵੀ ਪਾ ਸਕਦੇ ਹਾਂ। ਦਾਲ ਵਰਗੀ ਹੁੰਦੀ ਹੈ ਜੀ, ਪਰ ਇਹਦਾ ਫਾਇਦਾ ਇਹ ਹੈ ਵੀ ਲਗਾਤਾਰ ਤੇ ਹੌਲੀ ਹੌਲੀ ਇਹ ਸਲਫਰ ਸਪਲਾਈ ਕਰਦੀ ਰਹਿੰਦੀ ਹੈ।
ਕੀ ਖਾਦਾਂ ਦੀ ਵਰਤੋਂ ਜਿਹੜੀ ਕਿਸਾਨ ਵੀਰ ਡੀ ਏ ਪੀ ਦੀ ਵਰਤੋਂ ਆਪਾਂ ਕਹਿੰਦੇ ਆ ਵੀ ਸੰਜਮ ਨਾਲ ਵਰਤੋ, ਕਿਉਂਕਿ ਡੀ ਏ ਪੀ ਬਹੁਤ ਮਹਿੰਗਾ ਆ ਅਤੇ ਕਿਸਾਨ ਵੀਰ ਜ਼ਿਆਦਾ ਪਾਉਂਦੇ ਆ, ਆਪਣੇ ਜ਼ਿਲ੍ਹੇ 'ਚ ਵੀ ਇਹੀ ਰੁਝਾਨ ਆ?
ਬਿਲਕੁਲ ਇਹੀ ਰੁਝਾਨ ਹੈ ਜੀ। ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਹਾੜ੍ਹੀ ਦੀਆਂ ਜਿਹੜੀਆਂ ਫਸਲਾਂ ਨੇ ਉਹ ਫਾਸਫੋਰਸ ਨੂੰ ਜ਼ਿਆਦਾ ਮੰਨਦੀਆਂ ਨੇ, ਤਾਂ ਡੀਏਪੀ ਖਾਦ ਦੀ ਵਰਤੋਂ ਸਿਰਫ ਹਾੜ੍ਹੀ ਦੀ ਫਸਲਾਂ ਵਿੱਚ ਕੀਤਾ ਜਾਏ, ਆਉਂਦੀ ਸਾਉਣੀ ਨੂੰ ਇਹਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿੰਨੀ ਵੀ ਆਪਾਂ ਫਾਸਫੋਰਸ ਪਾਉਂਦੇ ਹਾਂ ਉਹ ਮੋਬਿਲਾਈਜ਼ ਨਹੀਂ ਹੁੰਦੀ, ਮਤਲਬ ਜਿੱਥੇ ਪਾਓ ਉੱਥੇ ਪਈ ਰਹਿੰਦੀ ਹੈ। ਅਤੇ ਹਾੜ੍ਹੀ ਦੀਆਂ ਫਸਲਾਂ ਸਿਰਫ ਅੱਧੀ ਹੀ ਡੀਏਪੀ ਜਿਹੜੀ ਅਸੀਂ ਪਾਉਂਦੇ ਹਾਂ ਉਹਨੂੰ ਵਰਤਦੀਆਂ ਨੇ ਤੇ ਸਾਉਣੀ ਵਾਸਤੇ ਇਹ ਉੱਥੇ ਅਵੇਲੇਬਲ ਪਈ ਹੁੰਦੀ ਹੈ। ਪਰ ਕਿਸਾਨ ਵੀਰ ਇਸ ਗੱਲ ਨੂੰ ਨਹੀਂ ਸਮਝਦੇ। ਇੱਕ ਤੁਹਾਨੂੰ ਇੱਥੇ ਛੋਟੀ ਜਿਹੀ ਗੱਲ ਕਹਿਣਾ ਚਾਹਾਂਗੀ ਕਿ ਮਿੱਟੀ ਵਿੱਚ ਇੱਕ ਆਪਣੀ ਹੀ ਕੈਮਿਸਟਰੀ ਚੱਲ ਰਹੀ ਹੁੰਦੀ ਹੈ। ਜਦੋਂ ਅਸੀਂ ਕਿਸੇ ਇੱਕ ਤੱਤ ਨੂੰ ਵਧਾ ਦਿੰਦੇ ਹਾਂ ਤਾਂ ਦੂਸਰਾ ਤੱਤ ਆਪਣੇ ਆਪ ਘੱਟ ਹੋ ਜਾਂਦਾ ਹੈ। ਇੱਦਾਂ ਜੇ ਫੋਸਫੋਰਸ ਅਸੀਂ ਵਾਰੀ-ਵਾਰੀ ਪਾਈਏ ਜਾਂ ਜ਼ਿਆਦਾ ਕੁਆਂਟਿਟੀ 'ਚ ਪਾ ਦਈਏ ਤਾਂ ਫੋਸਫੋਰਸ ਦੇ ਨਾਲ ਸਾਡੀ ਜ਼ਿੰਕ ਮਿਲਣੀ ਘੱਟ ਹੋ ਜਾਂਦੀ ਹੈ, ਜ਼ਿੰਕ ਦੀ ਅਵੇਲੇਬਿਲਟੀ ਘੱਟ ਹੋ ਜਾਂਦੀ ਹੈ। ਜ਼ਿੰਕ ਦਾ ਜਦੋਂ ਤਾਂ ਘਾਟ ਆਉਂਦੀ ਹੈ ਤਾਂ ਆਪਣੀ ਫਸਲਾਂ ਵਿੱਚ ਕਾਫੀ ਨੁਕਸਾਨ ਹੋ ਜਾਂਦਾ ਹੈ, ਫਸਲਾਂ ਝਾੜੀ ਨੁਮਾ ਹੋ ਜਾਂਦੀਆਂ ਨੇ, ਫਸਲਾਂ ਵਿੱਚ ਵੈਜੀਟੇਟਿਵ ਗਰੋਥ ਨਹੀਂ ਹੁੰਦੀ, ਉਹਨਾਂ ਦਾ ਗੰਢ ਤੋਂ ਗੰਢ ਦਾ ਜਿਹੜਾ ਹੈਗਾ ਵਿੱਚ ਡਿਸਟੈਂਸ ਹੈ ਉਹ ਬਹੁਤ ਘੱਟ ਜਾਂਦਾ ਆ। ਉਸ ਕਰਕੇ ਆਪਣੀ ਦੋ ਤਰ੍ਹਾਂ ਦੀ ਨੁਕਸਾਨ ਹੁੰਦਾ, ਇੱਕ ਤਾਂ ਅਸੀਂ ਡੀਏਪੀ ਜ਼ਿਆਦਾ ਪਾਇਆ, ਮਹਿੰਗੀ ਖਾਦ ਹੈ, ਸਾਡਾ ਇਕਨੋਮਿਕ ਨੁਕਸਾਨ ਹੋਇਆ। ਦੂਜਾ ਸਾਡੀ ਫਸਲ ਵਿੱਚ ਜ਼ਿੰਕ ਦੀ ਵੀ ਘਾਟ ਆ ਗਈ, ਸਾਨੂੰ ਜ਼ਿੰਕ ਵੀ ਪਾਣੀ ਪੈ ਜਾਏਗੀ। ਸੋ ਬੜੀ ਹੀ ਸੰਜਮਤਾ ਨਾਲ ਫੋਸਫੋਰਸ ਤੱਤ ਦੀ ਵਰਤੋਂ ਕਰਨੀ ਚਾਹੀਦੀ ਹੈ।
ਬਹੁਤੀਆਂ ਜ਼ਮੀਨਾਂ ਦੇ ਵਿੱਚ ਅਜੇ ਝੋਨਾ ਲੱਗਣਾ ਨਹੀਂ ਸ਼ੁਰੂ ਹੋਇਆ, ਕਿਉਂਕਿ ਆਪਣੇ ਦੋ ਫਸਲਾਂ ਜ਼ਿਆਦਾ ਸਾਉਣੀ ਦੀਆਂ ਚੱਲਦੀਆਂ ਨੇ, ਜਿੱਥੇ ਨਰਮਾ ਕਪਾਹ ਅਤੇ ਮੈਨੂੰ ਲੱਗਦਾ ਵੀ ਝੋਨੇ ਦੀ ਫਸਲ ਹੀ ਮਾਨਸਾ 'ਚ ਜ਼ਿਆਦਾ ਆ ਅਤੇ ਸਰ੍ਹੋਂ ਵੀ ਕਿਤੇ ਕਿਤੇ ਕਿਸਾਨ ਵੀਰ ਹਾੜ੍ਹੀ 'ਚ ਲਾ ਲੈਂਦੇ ਆ।
ਹਾਂਜੀ,
ਸੋ ਕੀ ਨਰਮੇ ਕਪਾਹ ਜਿੱਥੇ ਕਿਸਾਨ ਵੀਰ ਬੀਜਦੇ ਆ, ਉਹਨਾਂ ਥਾਵਾਂ 'ਤੇ ਜ਼ਿਆਦਾ ਘਾਟਾਂ ਆ ਜਾਂਦੀਆਂ ਨੇ ਜਾਂ ਝੋਨੇ ਵਾਲੀ ਥਾਂ 'ਤੇ ਆਉਂਦੀਆਂ?
ਝੋਨੇ ਵਾਲੀ ਥਾਂ ਤੇ ਇਹ ਵਾਲਾ ਜਿਹੜੇ ਮੁੱਲ ਆਪਾਂ ਕਹਿੰਦੇ ਆ ਮੈਂਗਨੀਜ਼, ਸਲਫਰ ਤੇ ਜ਼ਿੰਕ ਦੀ ਘਾਟ ਜ਼ਿਆਦਾ ਆ ਜਾਂਦੀ ਹੈ ਨਰਮੇ ਨਾਲੋਂ।
ਪਰ ਨਰਮੇ ਉੱਥੇ ਹੀ ਉਗਾਏ ਜਾ ਰਹੇ ਨੇ ਫਿਲਹਾਲ ਜਿੱਥੇ ਪਾਣੀ ਬਹੁਤ ਮਾੜੇ ਨੇ, ਪਾਣੀ ਅਵੇਲੇਬਲ ਨਹੀਂ ਹੋ ਰਿਹਾ, ਉੱਥੇ ਕਿਸਾਨ ਵੀਰ ਨਰਮਾ ਲਾ ਰਹੇ ਆ। ਅਸੀਂ ਨਰਮੇ ਵਾਸਤੇ ਲਗਾਤਾਰ ਕਿਸਾਨਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਕਿ ਆਪਾਂ ਇਹ ਵਾਲੇ ਫਸਲੀ ਚੱਕਰ ਕਣਕ ਝੋਨੇ ਨੂੰ ਛੱਡ ਕੇ ਕਣਕ ਨਰਮੇ ਵੱਲ ਜਾਈਏ, ਤਾਂ ਕਿ ਆਪਣੇ ਫਸਲਾਂ ਵਿੱਚ ਤੱਤਾਂ ਦੀ ਘਾਟ ਥੋੜ੍ਹੀ ਘੱਟ ਆਏ।
ਮੈਂ ਉਮੀਦ ਕਰਦਾ ਕਿਸਾਨ ਵੀਰੋ, ਇਹਨਾਂ ਦੇ ਦੱਸੇ ਨੁਕਤਿਆਂ ਤੇ ਚੱਲਦੇ ਹੋਏ ਤੁਸੀਂ ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਮੁੱਖ ਤੌਰ ਤੇ ਕਣਕ ਦੇ ਵਿੱਚ ਆਉਂਦੇ ਖੁਰਾਕੀ ਤੱਤਾਂ ਦੀ ਘਾਟ ਦੀ ਪੂਰਤੀ ਕਰੋਗੇ। ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਸੋ ਸਾਡਾ ਅੱਜ ਦਾ ਵਿਸ਼ਾ ਹੈ ਹਾੜ੍ਹੀ ਦੀਆਂ ਫਸਲਾਂ ਵਿੱਚ ਸੁਚੱਜਾ ਖਾਦ ਪ੍ਰਬੰਧ, ਤੇ ਇਸ ਵਿਸ਼ੇ ਤੇ ਜਿੱਥੇ ਡਾਕਟਰ ਸਾਹਿਬ ਨੇ ਤੁਹਾਨੂੰ ਜਾਣਕਾਰੀ ਦਿੱਤੀ, ਉੱਥੇ ਹੀ ਜ਼ਿਲ੍ਹਾ ਮਾਨਸਾ ਦੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਨੇ। ਤੇ ਫਿਰ ਆਓ ਵੇਖਦੇ ਹਾਂ।
ਹਾੜ੍ਹੀ ਦੀਆਂ ਫਸਲਾਂ ਦੇ ਵਿੱਚ ਖੁਰਾਕੀ ਤੱਤਾਂ ਦੀ ਘਾਟ, ਇਸੇ ਵਿਸ਼ੇ ਨੂੰ ਲੈ ਕੇ ਅਸੀਂ ਪਹੁੰਚੇ ਹਾਂ ਕਿਸਾਨ ਵੀਰਾਂ ਦੇ ਵਿੱਚ। ਪਿੰਡ ਹੈ ਜ਼ਿਲ੍ਹਾ ਮਾਨਸਾ ਦਾ ਜੋਗਾ, ਤੇ ਮੇਰੇ ਨਾਲ ਇਸ ਪਿੰਡ ਦੇ ਬਹੁਤ ਹੀ ਸੂਝਵਾਨ ਕਿਸਾਨ ਵੀਰ ਜਿਹੜੇ ਬੜੇ ਲੰਬੇ ਸਮੇਂ ਤੋਂ ਖੇਤੀ ਕਰਦੇ ਆ ਰਹੇ ਆ, ਉਹ ਖੜ੍ਹੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਆ ਤੇ ਨਾਲ ਹੀ ਇਸ ਬਲਾਕ ਦੇ ਜੋਗਾ ਜਿਹੜੇ ਬਲਾਕ ਦੇ ਵਿੱਚ ਪੈਂਦਾ ਭੀਖੀ ਬਲਾਕ ਹੈ, ਉਸ ਬਲਾਕ ਦੇ ਖੇਤੀਬਾੜੀ ਵਿਕਾਸ ਅਫਸਰ ਮੇਰੇ ਨਾਲ ਨੇ ਡਾਕਟਰ ਨਰਿੰਦਰਪਾਲ ਸਿੰਘ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਕੋਲੋਂ ਮੈਂ ਪੁੱਛਣਾ ਚਾਹੂੰਗਾ ਕਿ ਕਣਕ ਦੀ ਫਸਲ ਦੇ ਵਿੱਚ ਕਿਹੜੇ-ਕਿਹੜੇ ਤੱਤਾਂ ਦੀ ਲੋੜ ਪੈਂਦੀ ਹੈ ਤੇ ਕਿਵੇਂ ਕਿਸਾਨ ਵੀਰ ਪੂਰਤੀ ਕਰਦੇ ਆ?
ਡਾਕਟਰ ਸਾਹਿਬ, ਕਣਕ ਦੀ ਫਸਲ ਦੇ ਵਿੱਚ ਜੇ ਆਪਾਂ ਮੌਜੂਦਾ ਹਾਲਾਤ ਨੂੰ ਦੇਖੀਏ ਤਾਂ ਮੇਨਲੀ ਇੱਕ ਤਾਂ ਮੈਗਨੀਜ਼ ਦੀ ਘਾਟ ਅਤੇ ਇੱਕ ਜ਼ਿੰਕ ਦੀ ਘਾਟ, ਅਤੇ ਜਿਹੜੀਆਂ ਰੇਤਲੀਆਂ ਜ਼ਮੀਨਾਂ ਹੈਗੀਆਂ ਉਹਨਾਂ ਦੇ ਵਿੱਚ ਕਈ ਵਾਰ ਨਾਈਟ੍ਰੋਜਨ ਦੀ ਘਾਟ ਦੀ ਸਮੱਸਿਆ ਆ ਜਾਂਦੀ ਹੈ।
ਇਹਨਾਂ ਤੱਤਾਂ ਦੀ ਪੂਰਤੀ ਕਿਸਾਨ ਵੀਰ ਫਿਰ ਕਿਵੇਂ ਕਰਦੇ ਆ, ਥੋੜ੍ਹਾ ਜਿਹਾ ਵੀ ਸਾਨੂੰ ਦੱਸੋ।
ਇਹਨਾਂ ਤੱਤਾਂ ਦੀ ਪੂਰਤੀ ਕਰਨ ਵਾਸਤੇ ਜਿਵੇਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਜੇ ਤਾਂ ਮੈਗਨੀਜ਼ ਦੀ ਕਣਕ ਦੇ ਵਿੱਚ ਕਮੀ ਹੈਗੀ ਆ ਤਾਂ ਉਹਦੇ ਲਈ ਇੱਕ ਜਿਹੜੀ ਸਪਰੇਅ ਆ ਉਹ ਸਿਫਾਰਿਸ਼ ਕੀਤੀ ਆ, ਮੈਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ, ਜਿਹਦੇ ਵਿੱਚ ਸਲਫਰ ਦੀ ਮਾਤਰਾ ਵੀ ਸਤਾਰਾਂ ਪਰਸੈਂਟ ਹੁੰਦੀ ਹੈ। ਉਹਦਾ ਡੇਢ ਤੋਂ ਦੋ ਕਿੱਲੋ ਦੇ ਹਿਸਾਬ ਨਾਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੇ ਕਿਸਾਨ ਵੀਰ ਸਪਰੇਅ ਕਰ ਸਕਦੇ ਹੈ, ਉਹਦੇ ਨਾਲ ਮੈਗਨੀਜ਼ ਦੀ ਘਾਟ ਦੀ ਜਿਹੜੀ ਕਮੀ ਹੈ ਉਹ ਪੂਰੀ ਹੋ ਜਾਂਦੀ ਹੈ। ਇਸ ਤੋਂ ਬਿਨਾਂ ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ ਉਸ ਦੇ ਵਿੱਚ ਵੀ ਆਪਾਂ ਕਣਕ ਦੀ ਪੂਰਤੀ ਕਰਨ ਦੀ ਘਾਟ ਦੀ ਪੂਰਤੀ ਕਰਨ ਵਾਸਤੇ ਜਿਹੜੀ ਆਪਾਂ ਯੂਰੀਆ ਦਾ ਜਿਹੜੀਆਂ ਡੋਜ਼ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਦੱਸਿਆ, ਉਹ ਡੋਜ਼ ਪ੍ਰੋਪਰ ਮਾਤਰਾ ਦੇ ਵਿੱਚ ਵਰਤ ਵਰਤ ਕੇ ਨਾਈਟ੍ਰੋਜਨ ਦੀ ਕਮੀ ਪੂਰੀ ਕਰੀਏ। ਅਤੇ ਜ਼ਿੰਕ ਦੀ ਕਮੀ ਪੂਰੀ ਕਰਨ ਵਾਸਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਪੱਚੀ ਜਾਂ ਵੀਹ ਕਿੱਲੋ ਜ਼ਿੰਕ ਬਿਜਾਈ ਵੇਲੇ ਆਪਾਂ ਜ਼ਮੀਨ ਦੇ ਵਿੱਚ ਪਾ ਸਕਦੇ ਹਾਂ, ਜਿਸ ਨਾਲ ਜ਼ਿੰਕ ਦੀ ਘਾਟ ਵੀ ਪੂਰੀ ਹੋ ਸਕਦੀ ਹੈ।
ਇਹ ਨੇ ਸਰਦਾਰ ਭਰਪੂਰ ਸਿੰਘ ਜੀ, ਪਿੰਡ ਹੈ ਇਹਨਾਂ ਦਾ ਅਤਲਾ ਕਲਾਂ। ਸੋ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਤੁਸੀਂ ਭਰਪੂਰ ਸਿੰਘ ਜੀ ਇਹ ਦੱਸੋ ਕਿ ਕਣਕ ਦੀ ਫਸਲ ਦੇ ਵਿੱਚ ਕਿਹੜੀ-ਕਿਹੜੀ ਖਾਦ ਤੁਸੀਂ ਪਾਉਂਦੇ ਹੋ?
ਡਾਕਟਰ ਸਾਹਿਬ, ਕਣ- ਕਣਕ ਦੇ ਵਿੱਚ ਅਸੀਂ ਸ਼ੁਰੂ ਤੋਂ ਪਹਿਲਾਂ ਤੋਂ ਪੰਜਾਹ ਕਿਲੋ ਡੀ ਏ ਪੀ ਅਤੇ ਚਾਲੀ ਕਿੱਲੋ ਜੀ ਕਣਕ ਦਾ ਬੀਜ ਜੀ। ਅਤੇ ਉਦੋਂ ਬਾਅਦ ਜੀ ਅਸੀਂ ਪੰਦਰਾਂ ਵੀਹ ਦਿਨਾਂ ਦੇ ਬਾਅਦ ਜੀ ਫਰਕ ਦੇ ਨਾਲ ਜੀ ਜੇ ਕੋਈ ਕਿਤੇ ਘਾਟ ਆਉਂਦੀ ਹੈ ਜੀ, ਅਸੀਂ ਮੈਗਨੀਜ਼ ਦੀ, ਸਲਫਰ ਦੀ ਜੀ ਸਪਰੇਅ ਕਰਦੇ ਹਾਂ ਜੀ, ਅਤੇ ਉਹ ਪੀਲੇਪਣ ਤੋਂ ਜੀ ਸਭ ਕੁਛ ਉਹਦੇ ਵਿੱਚ ਰੋਕਿਆ ਜਾ ਸਕਦਾ ਜੀ।
ਜੀ। ਜਦੋਂ ਮੈਂ ਆਮ ਤੌਰ 'ਤੇ ਦੇਖਦਾ ਕਿ ਮਾਨਸਾ ਜ਼ਿਲ੍ਹੇ ਦੀਆਂ ਜ਼ਮੀਨਾਂ ਬਹੁਤੀਆਂ ਵਧੀਆ ਨਹੀਂ ਆ, ਕਿਉਂਕਿ ਹਲਕੀਆਂ ਜ਼ਮੀਨਾਂ ਸੀ, ਭਾਵੇਂ ਅਸੀਂ ਹੁਣ ਨਵੀਆਂ ਚਾਲੂ ਕੀਤੀਆਂ ਨੇ, ਨਰਮੇ ਝੋਨੇ ਵਾਲੀਆਂ ਜ਼ਮੀਨਾਂ ਸੀਗੀਆਂ ਇਹ ਨਰਮੇ ਵਾਲੀਆਂ, ਪਰ ਅਸੀਂ ਝੋਨੇ 'ਤੇ ਲਾ ਲਈਆਂ, ਤੱਤਾਂ ਦੀ ਘਾਟ ਆਉਣੀ ਸੁਭਾਵਿਕ ਆ। ਕਿੱਦਾਂ ਲੱਗਦਾ ਵੀ ਜ਼ਮੀਨਾਂ ਹੁਣ ਮੰਨਣ ਲੱਗ ਗਈਆਂ ਆਪਣੇ ਸਾਰੀਆਂ ਘਾਟਾਂ ਨੂੰ, ਜਾਂ ਹੁਣ ਠੀਕ ਹੋਣ ਲੱਗ ਗਈਆਂ, ਜਾਂ ਅਜੇ ਵੀ ਫਰਕ ਹੈ ਵੀ ਜ਼ਮੀਨ ਖਰਾਬ ਹੈ?
ਡਾਕਟਰ ਸਾਹਿਬ, ਅੱਗੇ ਨਾਲੋਂ ਬਹੁਤ ਫਰਕ ਹੈ ਜੀ। ਪਹਿਲਾਂ ਰੇਤਲੀ ਧਰਤੀ ਸਾਡੀ, ਜਿਵੇਂ ਹੁਣ ਭੈਣੀ ਫੱਤਾ ਜੀ, ਇੱਥੇ ਬਹੁਤ ਜ਼ਿਆਦਾ ਰੇਤਲੀ ਧਰਤੀ ਹੈ ਜੀ। ਅਤੇ ਉੱਥੇ ਅਸੀਂ ਇੱਕ ਤਾਂ ਵੱਧ ਤੋਂ ਵੱਧ ਜਿਹੜੀ ਕੋਈ ਰਿਕਮੈਂਡ ਕਰਦੇ ਹਾਂ ਜੀ ਕੋਈ ਚੀਜ਼, ਮੰਨ ਲਓ ਜਿਵੇਂ ਆਪਣਾ ਹੋਇਆ ਜੀ ਕੋਈ ਆਪਾਂ ਟੂ ਫੋਰ ਡੀ ਛਿੜਕਿਆ ਆਉਂਦੇ ਜਾਂ ਕਣਕ 'ਤੇ, ਉਹਦੀ ਕਮੀ ਵਾਸਤੇ ਵੀ ਉਹ ਚਾਰ ਏਕੜ ਦੇ ਹਿਸਾਬ ਨਾਲ ਜੀ ਉਹਨੂੰ ਉਹਦੇ ਉੱਪਰ ਵੀ ਇੱਕ ਕਿੱਲੇ ਦੇ ਏਕੜ ਦੇ ਹਿਸਾਬ ਨਾਲ ਪਾਓ ਜੀ ਉਹਨੂੰ। ਜਿਹੜਾ ਡਾਕਰ ਵਾਹਣ ਹੈ ਜੀ, ਉਹਦੇ 'ਤੇ ਪਾਓ ਜੀ ਤਿੰਨ ਕਿੱਲਿਆਂ 'ਤੇ ਪ੍ਰਤੀ ਲੀਟਰ ਜੀ।
ਕਈ ਵਾਰੀ ਨਾ ਕਿਸਾਨ ਵੀਰ ਛਿੜਕਾਅ ਕਰਨ ਤੋਂ ਭੱਜਦੇ ਆ, ਕਹਿੰਦੇ ਆ ਜੀ ਆਪਾਂ ਯੂਰੀਏ ਦੇ ਨਾਲ ਹੀ ਛਿੱਟਾ ਦੇ ਦਈਏ ਸਭ ਕਾਸੇ ਦਾ, ਹੈ ਨਾ, ਛੋਟੇ ਤੱਤ ਵੀ ਵਿੱਚ ਹੀ ਪਾ ਲਏ, ਮੈਂਗਨੀਜ਼ ਵੀ ਵਿੱਚ ਪਾ ਲਈ, ਜ਼ਿੰਕ ਵੀ ਪਾ ਲਈ, ਛਿੱਟਾ ਦੇ ਦਿੱਤਾ। ਯੂਨੀਵਰਸਿਟੀ ਦੀ ਸਿਫਾਰਿਸ਼ ਆ ਵੀ ਆਪਾਂ ਮੈਂਗਨੀਜ਼ ਦੀ ਛਿੜਕਾਅ ਕਰੀਏ, ਇਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਇਹਦੇ ਸੰਬੰਧੀ ਐਂ ਕਹਿੰਦੇ ਵੀ ਜਿਹੜੀ ਆਪਣੀ ਜ਼ਿੰਕ ਹੈ ਜੀ, ਉਹ ਵੀ ਮਿਲਾ ਕੇ ਕਰੋ ਜੀ ਸਤਾਰਾਂ ਪਰਸੈਂਟ ਜੀ, ਉਹ ਕਮੀ ਪੂਰੀ ਕਰਦਾ ਜੀ, ਵਿੱਚ ਨਾਲ ਮੈਗਨੀਜ਼ ਪਾਓ ਜੀ ਉਹਦੇ, ਅਤੇ ਉਹ ਤੱਤਾਂ ਨੂੰ ਪੂਰੇ ਕਰੂ ਜੀ, ਘਾਟ ਪੂਰੀ ਕਰੂ।
ਹਾਂਜੀ, ਹੂੰ ਹੂੰ ਸੋ ਹੋਰ ਕਿਸਾਨ ਵੀਰਾਂ ਨੂੰ ਕੋਈ ਇਹੋ ਜਿਹੀਆਂ ਕਾਫੀ ਲੰਬੇ ਸਮੇਂ ਤੋਂ ਡੀ ਏ ਪੀ ਵੀ ਵੱਧ ਪਾ ਰਹੇ ਆ ਅਤੇ ਯੂਰੀਆ ਵੀ ਵੱਧ ਪਾ ਰਹੇ ਆ, ਕੀ ਕਹਿਣਾ ਚਾਹੋਗੇ?
ਮੈਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਘੱਟ ਤੋਂ ਘੱਟ ਯੂਰੀਆ ਜੀ, ਜਿਵੇਂ ਹੁਣ ਚਾਰ ਗੱਟੇ ਲਾ ਰਹੇ ਨੇ ਸਾਰੀ, ਤੁਸੀਂ ਵੀ ਦੋ ਢਾਈ ਗੱਟੇ ਲਾਓ ਜੀ।
ਸਰਦਾਰ ਮਿੱਠੂ ਸਿੰਘ ਨੇ, ਪਿੰਡ ਹੈ ਜੋਗਾ। ਤੁਸੀਂ ਇਹ ਛੋਟੇ ਤੱਤਾਂ ਦੀ ਘਾਟ ਦੀ ਪੂਰਤੀ ਫਿਰ ਕਿੱਦਾਂ ਕਰਦੇ ਹੋ? ਆਉਂਦੀ ਹੈ ਜ਼ਮੀਨ ਦੇ ਵਿੱਚ ਘਾਟ ਫਸਲਾਂ ਨੂੰ ਆਉਂਦੀ ਹੈ, ਕਿੱਦਾਂ ਪੂਰੀ ਕਰਦੇ ਹੋ?
ਬਿਲਕੁਲ ਆਉਂਦੀ ਹੈ ਜੀ। ਇੱਕ ਤਾਂ ਸਾਡਾ ਖੇਤ ਐਸਾ ਹੈ ਜੀ, ਜਦੋਂ ਤੋਂ ਬੀਜ ਜਦੋਂ ਬਿਲਕੁਲ ਠੀਕ ਹੁੰਦਾ, ਜਦੋਂ ਉਹਨੂੰ ਪਾਣੀ ਦੇਤਾ ਉਹ ਜਮਾਂ ਹੀ ਖਤਮ ਹੋਣ ਵਾਲੀ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਮੈਗਨੀਜ਼ ਤਾਂ ਬਿਲਕੁਲ ਕਹੀ ਕਰਨੀਆਂ ਪੈਂਦੀਆਂ, ਉਹਨੂੰ ਬਹੁਤ ਮਿਹਨਤ ਨਾਲ ਅਸੀਂ ਉਹ ਕਰਦੇ।
ਜੀ ਜੀ ਜੀ।
ਵਾਹਣ ਉਹੀ ਹੈ ਇਕੱਲਾ ਛੇ ਕਿੱਲੇ, ਹੋਰ ਲਵੇ ਵਾਲਾ ਠੀਕ ਹੈ ਅਤੇ ਮੈਗਨੀਜ਼ ਤਾਂ ਜ਼ਰੂਰ ਦੇਣੀ ਦੇਣੀ ਹੈ।
ਜੀ ਜੀ ਜੀ।
ਹੁਣ ਯੂਰੀਆ ਅਸੀਂ ਮੁਖਤਾਰ ਹਿਸਾਬ ਨਾਲ ਪਾਉਂਦੇ ਹਾਂ ਜੀ, ਕਿਉਂਕਿ ਸਾਡੇ ਕੋਲ ਇਹ ਘਰ ਦੀ ਖੇਤੀ, ਕੋਈ ਠੇਕੇ ਵਾਲੀ ਨਹੀਂ ਵੀ ਜ਼ਿਆਦਾ ਯੂਰੀਆ ਦੇਈਏ। ਵੀ ਡੀ ਏ ਪੀ ਪੰਜਾਹ ਕਿੱਲੋ ਤੋਂ ਕਦੇ ਵਧਾਇਆ ਨਹੀਂ, ਘੱਟ ਭਾਵੇਂ ਜਾਵੇ, ਅਤੇ ਯੂਰੀਆ ਵੀ ਅਸੀਂ ਦੋ ਢਾਈ ਗੱਟੇ ਲਾਉਂਦੇ ਹਾਂ। ਪਰ ਉਹ ਜਿਹੜੀ ਪ੍ਰੋਬਲਮ ਆਉਂਦੀ ਆ ਨਾ ਸਾਨੂੰ ਖੇਤ ਦੀ, ਉਹ ਕਣਕ ਦੀ, ਜਿਵੇਂ ਜਦੋਂ ਤੋਂ ਕਿਤੇ ਸੁੰਡ ਕਰਕੇ ਲਾ ਲਓ ਜਾਂ ਕਿਵੇਂ ਲਾ ਲਓ, ਉਹਦਾ ਕਰਕੇ ਉਹ ਪਿਛਲੇ ਸਾਲ ਵੀ ਬੜੀ ਆਈ ਸੀ।
ਕਦੀ ਮਿੱਟੀ ਟੈਸਟ ਕਰਾਈ ਹੈ ਤੁਸੀਂ?
ਮਿੱਟੀ ਨਹੀਂ ਕਰਾਈ, ਉਹ ਤੋਂ ਕੀ ਕਰਾਉਣੀ ਹੈ ਜੀ।
ਉਹ ਮਿੱਟੀ ਦੀ ਤੋਂ ਪੂਰੀ ਉਹ ਜੀ ਮਿੱਟੀ ਜ਼ਰੂਰ ਪਲਟਣੀ ਹੈ। ਇੱਕ ਮੇਰੀ ਸਕੀਮ ਹੈ ਕਿ ਵਾਹਣ ਵੀ ਪਲਟਣਾ ਉਹ।
ਅੱਛਾ।
ਵੀ ਉੱਪਰੋਂ ਇਹ ਕਹਿੰਦੇ ਜੇ ਉਹ ਜਿਹਦੇ ਉੱਪਰ ਉਹ ਕੋਈ ਚੀਜ਼ ਹੈ ਜਿਹੜੀ ਉਹ ਨਹੀਂ ਹੋਣ ਦਿੰਦੀ, ਵੀ ਤੋਂ ਕਿ ਉਹ ਵਾਹਣ ਵੀ ਪਲਟਣਾ ਹੈ, ਕਿਉਂਕਿ ਮਿੱਟੀ ਵੀ ਪਰਖ ਉਹ ਜ਼ਰੂਰ ਕਰਵਾਉਣੀ ਹੈ।
ਅਮਰੀਕ ਸਿੰਘ ਨੇ ਜੋਗੇ ਤੋਂ, ਕੀ ਕਹਿਣਾ ਚਾਹੋਗੇ ਕਿ ਛੋਟੇ ਤੱਤਾਂ ਦੀ ਪੂਰਤੀ ਕਿਵੇਂ ਕਰਦੇ ਹੋ?
ਵੈਸੇ ਜੀ ਸਾਡੀ ਧਰਤੀ ਵੈਸੇ ਡਾਕਰ ਹੈ, ਬਹੁਤ ਤਕੜੀ ਫਲਾੜੇ ਦੀ ਧਰਤੀ ਵੱਜਦੀ ਹੈ। ਉਸ 'ਤੇ ਮੈਨੂੰ ਦੋ ਸਾਲ ਹੀ ਹੋਏ ਨੇ ਖੇਤੀ ਕਰਦੇ ਨੂੰ। ਵੈਸੇ ਪਹਿਲਾਂ ਮੇਰਾ ਪੈਸਟੀਸਾਈਡ ਦਾ ਕੰਮ ਸੀ, ਉਹ ਮੈਂ ਛੱਡਤਾ ਸੀ ਅਤੇ ਉਹਦੇ ਵਿੱਚ ਮੈਂ ਕੋਈ ਢੋਲੀ ਨਹੀਂ ਚੱਕੀ ਦੋ ਸਾਲ, ਨਾ ਝੋਨੇ 'ਤੇ ਨਾ ਕਣਕ 'ਤੇ। ਵੀ ਮੈਂ ਕੋਈ ਨਾ ਮੈਗਨੀਜ਼, ਨਾ ਜਿੰਕ, ਨਾ ਮੈਂ ਲੋਹਾ ਘਾਟ, ਨਾ ਮੈਂ ਕੋਈ ਫੰਗੀਸਾਈਡ, ਨਾ ਕੋਈ ਕੀਟਨਾਸ਼ਕ, ਨਾ ਕੋਈ ਜਿੰਕ ਪਾਉਣ ਵਿੱਚ, ਨਾ ਕੋਈ ਡੀ ਏ ਪੀ ਝੋਨੇ 'ਚ ਅਤੇ ਨਾ ਕੋਈ ਉਹਦੇ ਵਿੱਚ ਸਲਫਰ, ਨਾ ਪਟਾ ਕੋਈ ਨਹੀਂ।
ਨਹੀਂ, ਤੁਸੀਂ ਕਹਿੰਦੇ ਹੋ ਮੈਂ ਕੁਛ ਨਹੀਂ ਪਾਉਂਦਾ, ਡੀ ਏ ਪੀ ਤੋਂ ਬਿਨਾਂ ਤਾਂ ਅੱਜ ਕੱਲ੍ਹ।
ਕਣਕ 'ਚ ਕਣਕ 'ਚ ਪਾਉਂਦੇ ਆ ਜੀ ਪੰਜਾਹ ਕਿੱਲੋ, ਅਠੱਤੀ ਕਿੱਲੋ ਕਣਕ 'ਚ ਡੀ ਏ ਪੀ ਪੰਜਾਹ ਕਿੱਲੋ ਅਤੇ ਅਠੱਤੀ ਕਿੱਲੋ ਬੀਜ।
ਹਾਂ, ਹੂੰ ਹੂੰ ਹੂੰ।
ਪਿਛਲੀ ਵਾਰੀ ਚੌਂਹਠ ਮਣ ਕਣਕ ਆਪਾਂ ਤੋਲੀ ਹੈ, ਕੋਈ ਮਤਲਬ ਸਪਰੇਅ ਨਹੀਂ ਕਰੀ।
ਸਰਦਾਰ ਦੇਵ ਸਿੰਘ ਪਿੰਡ ਹੈ ਜੋਗਾ ਇਹਨਾਂ ਦਾ, ਇਹ ਵੀ ਮੇਰੇ ਨਾਲ ਖੜੇ ਨੇ। ਅੱਛਾ, ਜਦੋਂ ਕਿਸੇ ਤੱਤ ਦੀ ਘਾਟ ਆਉਂਦੀ ਆ, ਕਿਉਂਕਿ ਵਾਹਣ ਆਪਣੇ ਕੋਲ ਕਾਫੀ ਹੁੰਦਾ ਆ, ਖੇ ਠੇਕੇ ਤੇ ਵੀ ਲਿਆ ਹੁੰਦਾ ਆ, ਛਿੜਕਾਅ ਜਿਹੜਾ ਕਰਦੇ ਹੋ ਫਿਰ ਇਕੱਠੇ ਹੋ ਕੇ ਕਰਦੇ ਹੋ ਜਾਂ ਕਿਵੇਂ ਕਰਦੇ ਹੋ, ਇਕੱਲੇ ਕਰਦੇ ਹੋ?
ਹਾਂਜੀ। ਨਹੀਂ, ਢੋਲੀਆਂ ਨਾਲ ਹੀ ਕਰਦੇ ਆ ਜੀ, ਢੋਲੀਆਂ ਦੇ ਨਾਲ ਹੀ ਕਰੀ ਜਾਂਦੇ ਆ ਜੀ ਆਪਣੇ।
ਨਹੀਂ, ਇਕੱਠੇ ਹੋ ਕੇ ਕਰਦੇ ਹੋ?
ਹਾਂ ਹਾਂ, ਇਕੱਠੇ ਹੋ ਕੇ ਜੀ ਕਹਿੰਦਾ। ਹਾਂ, ਬਸ ਚਾਰ ਬੰਦੇ ਹੁੰਦੇ ਆ ਜੀ ਕਹਿੰਦਾ, ਅਤੇ ਹਾਂ ਚਾਰ ਬੰਦਿਆਂ ਨਾਲ ਕਰੀ ਜਾਂਦੇ, ਬਾਈ ਕਿੱਲੇ ਖੇਤੀ ਕਰਦੇ ਆ ਜੀ।
ਕਿੰਨੇ ਕੁ ਜਾਣੇ ਇਕੱਠੇ ਹੁੰਦੇ ਹੋ? ਹਾਂ। ਹੂੰ
ਕੋਈ ਆਪਾਂ ਠੇਕੇ ਵਾਲੇ ਵਿੱਚ ਇਹ ਵੀ ਹੈ ਨਹੀਂ ਵੀ ਆਪਾਂ ਇਹ ਠੇਕੇ 'ਤੇ ਵਾਹਣ ਲੈਤਾ ਹੋਇਆ ਵੀ ਇਹਦੇ 'ਚ ਆਪਾਂ ਬਾਹਲਾ ਰੇਹ ਪਾ ਦਿਓ ਜਾਂ ਆਪਾਂ ਇਹਦੇ ਵਿੱਚ ਵੀ ਬਾਹਲਾ ਉਹ ਸਮਾਨ ਸੁੱਟ ਦਿਓ, ਉਹ ਨਹੀਂ ਹੈਗਾ ਆਪਣਾ ਕੰਮ।
ਹੂੰ ਹੂੰ
ਅਤੇ ਉਹ ਕਹਿੰਦਾ ਗਿਆਰਾਂ ਸਾਲ ਹੋ ਗਏ ਜੀ ਆਪਣੇ ਕੋਲ, ਉਹ ਬੰਦਾ ਕਹਿੰਦਾ ਵੀ ਤੁਹਾਨੂੰ ਹੀ ਦੇਣਾ ਵੀ ਮਤਲਬ ਕਿ ਆਪਾਂ ਜਿਹੜੇ ਹਿਸਾਬ ਨਾਲ ਖੇਤੀ ਘੱਟ ਹੋ ਜੇ ਜਾਂ ਵੱਧ ਹੋ ਜੇ ਜੀ, ਇਹ ਨਹੀਂ ਆਪਾਂ ਸੋਚਣਾ ਵੀ ਉਹਦੇ ਵਿੱਚ ਆਪਾਂ ਰੇਹ ਪਾ ਕੇ ਇਹਨੂੰ ਵੀ ਆਪਣੇ ਠੇਕੇ ਵਾਲੀ ਜ਼ਮੀਨ ਹੈ ਜੀ, ਇਹਨੂੰ ਆਪਾਂ ਬੇਕਾਰ ਕਰਨੀ ਹੈ ਜਾਂ ਇਹਨੂੰ ਉਹ ਕਰਨਾ ਜੀ।
ਹੂੰ।
ਇਹ ਗਾਹਾਂ ਵੀ ਕਿਸੇ ਬੰਦੇ ਨੂੰ ਮੂਹਰੇ ਵੀ ਲੋੜ ਆ ਜੀ।
ਹੁਣ ਮੂਹਰੇ ਸਮਾਂ ਆ ਜਾਣਾ ਆ ਝੋਨੇ ਇਹਦੀ ਕਣਕ ਦੀ ਕਟਾਈ ਦਾ, ਸੋ ਕਿੱਦਾਂ ਫਿਰ ਉਦੋਂ ਪਹਿਲਾਂ ਕੋਈ ਤੱਤ ਸਪਰੇਅ ਕਰਨਾ ਹੁਣ?
ਹਾਂਜੀ, ਜੇ ਕੋਈ ਮੈਗਜ਼ੀਨ ਹੋਈ ਮਾੜਾ ਮੋਟਾ ਕਰ ਦਾਂਗੇ, ਠੀਕ ਹੈ ਜੀ। ਉਹਦੇ ਨਾਲ ਵੀ ਕੋਈ ਆਪਾਂ ਉਹ ਨਹੀਂ ਜਾਂ ਵਧੀਆ ਕਣਕ ਖੜੀ ਹੈ, ਠੀਕ ਹੈ ਜੀ।
ਹੂੰ।
ਹਾਂ ਜੀ।
ਕੋਈ ਹੁਣ ਤੱਕ ਸਮੱਸਿਆ ਆਈ ਕਣਕ ਨੂੰ?
ਨਾ ਜੀ, ਕੋਈ ਨਹੀਂ ਆਈ, ਬਸ ਵਧੀਆ ਠੀਕ ਹੈ ਜੀ।
ਹੂੰ
ਕਹਿੰਦਾ ਬਸ ਤੱਤਾਂ ਵਾਲੀ ਸਪਰੇਅ ਕਰ ਦਾਂਗੇ, ਠੀਕ ਹੈ ਜੀ। ਹੁਣ ਬ- ਕਈ ਵਾਰੀ ਕਹਿਣ ਲੱਗ ਜਾਂਦੇ ਜੀ ਆਪਾਂ ਭਗੋਲੇ ਤੋਂ ਯੂਰੀਆ ਸੁੱਟ ਦਿਓ ਜੀ, ਉਹ ਵੀ ਮਾੜੀ ਗੱਲ ਹੈ ਜੀ।
ਹੂੰ।
ਹਾਂ, ਉਹਦੇ ਵਿੱਚ ਵੀ ਆਪਾਂ ਕੋਈ ਕਿਤੇ ਯੂਰੀਆ ਨਹੀਂ ਸੁੱਟਿਆ, ਕੋਈ ਨਹੀਂ ਉਹ ਕਰਿਆ, ਬਸ ਤੱਤਾਂ ਹੀ ਸਪਰੇਅ ਕਰੀ ਜਾਂਦੇ ਜੀ। ਯੂਰੀਆ ਵੱਧ ਤੋਂ ਵੱਧ ਘੱਟ ਅਤੇ ਇੱਕ ਬੋਰੀ ਤੋਂ ਵੱਧ ਕਿਤੇ ਵੀ ਠੇਕੇ ਵਾਲੇ ਵਾਹਣ ਦੇ ਵਿੱਚ ਆਪਾਂ ਡੀ ਏ ਪੀ ਤੋਂ ਵੱਧ ਰੇਹ ਨਹੀਂ ਪਾਇਆ ਕਿਤੇ ਵੀ। ਲਾ ਲਓ ਗਿਆਰਾਂ ਸਾਲ ਹੋ ਗਏ, ਜਾਂ ਸੜਕ ਦੇ ਉੱਤੇ ਕਿਤੇ ਵੀ ਜਾ ਕੇ ਦੇਖ ਲਿਓ, ਉਹ ਲੋਕ ਕਹਿੰਦੇ ਜੀ ਤੁਹਾਡੀ ਫਸਲ ਮਾੜੀ ਹੈ, ਅਸੀਂ ਕਹਿੰਦੇ ਕੋਈ ਗੱਲ ਨਹੀਂ ਜੀ, ਠੇਕਾ ਕਿਵੇਂ ਭਰੋਗੇ, ਪਰ ਵੀ ਅਸੀਂ ਜ਼ਮੀਨ ਨਹੀਂ ਖਰਾਬ ਕਰਨੀ।
ਮੇਰੇ ਨਾਲ ਨੇ ਸਰਦਾਰ ਕੁਲਦੀਪ ਸਿੰਘ ਪਿੰਡ ਜੋਗਾ ਤੋਂ। ਤੁਸੀਂ ਦੱਸੋ ਇਸ ਵੇਲੇ ਫਸਲ ਤੁਹਾਡੀ ਕਿੱਦਾਂ ਦੀ ਖੜੀ ਹੈ?
ਫਸਲ ਜੀ ਇਦੋਂ ਪਹਿਲਾਂ ਬੀਜਣ ਤੋਂ ਬਾਅਦ ਸੁੰਡ ਪੈ ਗਿਆ ਸੀ, ਉਹ ਸੁੰਡ ਨੂੰ ਅਸੀਂ ਦਵਾਈਆਂ ਨਾਲ ਕੰਟਰੋਲ ਕੀਤਾ।
ਹੂੰ ਹੂੰ
ਹੁਣ ਅਸੀਂ ਉਹਦੇ ਵਿੱਚ ਸਾਨੂੰ ਰੇਹ ਕੁਛ ਜ਼ਿਆਦਾ ਲਾਉਣਾ ਪੈ ਗਿਆ, ਕਮਜ਼ੋਰ ਹੋ ਗਈ ਫਸਲ।
ਹੂੰ
ਮਜਬੂਰੀ ਹੈ ਜੀ, ਜ਼ਿਆਦਾ ਜੀਅ ਨਹੀਂ ਕਰਦਾ ਪਾਉਣ ਨੂੰ। ਅਤੇ ਪੰਜਾਹ ਕਿਲੋ ਡੀ ਏ ਪੀ ਅਤੇ ਗੱਟੇ ਤਾਂ ਚਲੋ ਜਿਹੜੇ ਲਾਗੇ ਲੱਗ ਗਏ।
ਸਰਦਾਰ ਗੁਰਮੀਤ ਸਿੰਘ ਪਿੰਡ ਜੋਗਾ ਦੇ ਮੇਰੇ ਨਾਲ ਖੜ੍ਹੇ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਣਕ ਦੀ ਫਸਲ ਇਸ ਵੇਲੇ ਤੁਹਾਡੀ ਕਿੱਦਾਂ ਖੜ੍ਹੀ ਆ?
ਕਣਕ ਦਾ ਫਸਲ ਤਾਂ ਠੀਕ ਆ ਜੀ। ਇੱਕ ਸੁਪਰ ਸੀਡਰ ਕਰਕੇ ਸੁੰਡਾ ਬਹੁਤ ਪੈਂਦਾ, ਇਸ ਕਰਕੇ ਸਪਰੇਆਂ ਤਾਂ ਕਰਨੀਆਂ ਪਈਆਂ। ਊਂ ਖੈਰ ਰੇਹ ਵੀ ਹੋਇਆ ਫਰਕ ਪੈਂਦਾ, ਰੇਹ ਵੀ ਘੱਟ ਪਾਉਣਾ ਪੈਂਦਾ। ਗੱਲ ਕਰ ਸੁੰਡ ਬਹੁਤ ਪੈਂਦਾ ਜੀ।
ਕਿੱਦਾਂ ਤੁਸੀਂ ਸਪਰੇਆਂ ਕੀਤੀਆਂ ਕੋਈ?
ਹਾਂਜੀ, ਜਿੰਕ ਅਤੇ ਮੈਗਜ਼ੀਨ ਦੀਆਂ ਸਪਰੇਆਂ ਤਿੰਨ ਕਰਦਾ ਜੀ।
ਅੱਛਾ।
ਯੂਰੀਆ ਘਟਾਇਆ ਜੀ ਅੱਗੇ ਨੂੰ।
ਖੇਤੀਬਾੜੀ ਮਹਿਕਮੇ ਨਾਲ ਰਾਬਤਾ ਹੈਗਾ ਥੋੜ੍ਹਾ ਬਹੁਤਾ?
ਹਾਂਜੀ, ਉਸੇ ਕਰਕੇ ਘਟਾਇਆ ਜੀ। ਮੈਗਜ਼ੀਨ ਦੀਆਂ ਸਪਰੇਆਂ ਥੋੜ੍ਹੀਆਂ ਵੱਧ ਕਰ ਦਿੰਦੇ ਹਾਂ, ਯੂਰੀਆ ਘਟਾ ਦਿੰਦੇ ਹਾਂ। ਅੱਗੇ ਚਾਰ ਪਾਉਂਦੇ, ਐਤਕੀ ਤਿੰਨ ਪਾਈਆਂ ਜੀ।
ਹੂੰ ਹੂੰ
ਹਾਂਜੀ, ਫਸਲ ਖੈਰ ਠੀਕ ਹੈ ਜੀ।
ਕਿੱਦਾਂ ਲੱਗਦਾ ਤੁਹਾਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਣਕ ਦੀ ਫਸਲ ਵਧੀਆ ਹੋਊਗੀ ਐਤਕੀ?
ਹਾਂ, ਕਣਕ ਦੀ ਫਸਲ ਤਾਂ ਵਧੀਆ, ਮੀਂਹ ਪਿਆ ਜੀ ਐਤਕੀ, ਇਸ ਕਰਕੇ ਵਧੀਆ ਹੋ ਜੂ। ਇੱਕ ਰੇਹ ਰੂ ਬਣਦਾ, ਪਰਾਲੀ ਦਾ ਰੇਹ ਵੀ ਬਣਦਾ ਜੀ। ਗੱਲ ਕਰ ਸੁੰਡ ਦੀ ਸਮੱਸਿਆ ਆ ਜਾਂਦੀ, ਉਸੇ ਕਰਕੇ ਡਿੱਕਾ ਪੈ ਜਾਂਦਾ।
ਸੋ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦੇਖੀ ਹੈ ਖੁਰਾਕੀ ਤੱਤਾਂ ਦੀ ਘਾਟ ਅਤੇ ਇਸ ਦੀ ਪੂਰਤੀ। ਮੈਂ ਉਮੀਦ ਕਰਦਾ ਕਿ ਦੱਸੀ ਹੋਏ ਅਨੁਸਾਰ ਜਿਹੜੀ ਮਾਹਰਾਂ ਨੇ ਸਾਨੂੰ ਵਿਚਾਰ ਦੱਸੇ ਆ, ਉਹਨਾਂ ਦੇ ਅਨੁਸਾਰ ਹੀ ਤੁਸੀਂ ਛਿੜਕਾਅ ਕਰੋਗੇ ਤੇ ਕਣਕ ਦਾ ਝਾੜ ਆ ਜਿਹੜਾ ਭਰਪੂਰ ਲਓਗੇ। ਸੋ ਆਏ ਹੋਏ ਮਾਹਰਾਂ ਦਾ ਤੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇਸ ਵਿਚਾਰ ਵਟਾਂਦਰੇ ਵਿੱਚ ਸ਼ਾਮਲ ਹੋ ਕੇ ਪਿੰਡ ਦੀ ਮੌਜੂਦਾ ਹਾਲਾਤ ਜਿਹੜੇ ਫਸਲਾਂ ਦੇ ਨੇ ਉਹਨਾਂ ਬਾਰੇ ਦੱਸਿਆ। ਸੋ ਨਾਲ ਹੀ ਪ੍ਰੋਗਰਾਮ ਦੇਖ ਰਹੇ ਕਿਸਾਨ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਸਾਡਾ ਅੱਜ ਦਾ ਵਿਸ਼ਾ ਸੀ ਹਾੜ੍ਹੀ ਦੀਆਂ ਫਸਲਾਂ ਵਿੱਚ ਸੁਚੱਜਾ ਖਾਦ ਪ੍ਰਬੰਧ। ਸਾਡੇ ਮਾਹਿਰ ਮਹਿਮਾਨ ਅਤੇ ਸਾਡੇ ਕਿਸਾਨ ਵੀਰਾਂ ਨੇ ਵੀ ਇਸ ਬਾਰੇ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਸਾਨੂੰ ਪੂਰੀ ਉਮੀਦ ਹੈ ਕਿ ਸਾਡਾ ਅੱਜ ਦਾ ਇਹ ਵਿਸ਼ਾ ਤੁਹਾਨੂੰ ਕਾਫੀ ਪਸੰਦ ਆਇਆ ਹੋਵੇਗਾ ਤੇ ਤੁਹਾਡੀ ਖੇਤੀਬਾੜੀ ਦੇ ਵਿੱਚ ਵੀ ਤੁਹਾਡੇ ਲਈ ਜ਼ਰੂਰ ਮਦਦ ਕਰੇਗਾ। ਤੇ ਇੱਕ ਹੋਰ ਵਿਸ਼ੇ ਦੇ ਨਾਲ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਜਾਣੀ ਕਿ ਰੀਨਾ ਸੁਮਨ ਨੂੰ ਦਿਓ ਇਜਾਜ਼ਤ। ਧੰਨਵਾਦ।